ਲੈ ਹੁਣ ਕਰ ਲਈ ਦੇਖਾਂ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੋ ਮਿੱਤਰੋ? ਆਜੋ ਫਿਰ ਤੁਹਾਨੂੰ ਇੱਕ ਹੋਰ ਰਿਜ਼ਲਟ ਦਿਖਾਈਏ। ਤੇ ਅੱਜ ਫੇਰ ਉੱਥੀ ਜਸਪਾਲ ਦੇ ਲਾਣੇਦਾਰ ਫੀਡ ਵਾਲੇ ਦੇ। ਤੇ ਇਹ ਝੋਟੀ ਆ ਜੀ ਸਿਕੰਦਰ ਦੀ, ਆ ਸੌਰੀ ਕੋਹੇਨੂਰ ਦੀ, ਹੈ ਨਾ?
ਕੋਹੀਨੂਰ।
ਕੋਹੇਨੂਰ ਦੀ ਹੈ।
ਹਾਂਜੀ ਹਾਂਜੀ।
ਹਾਂ, ਤੇ ਕਰਦੇ ਆ ਫਿਰ ਜਸਪਾਲ ਨਾਲ ਗੱਲ। ਬਾਹਲੀ ਲੰਮੀ ਨਹੀਂ ਕਰਦੇ ਵੀਡੀਓ, ਮਾਈਕ ਦੀ ਕੋਈ ਗੱਲ ਨਹੀਂ, ਤੁਸੀਂ ਆ ਜਾਓ ਇਦਾਂ ਹੀ।
ਮੈਂ ਠੀਕ
ਤੇ ਉਹ ਕਈ ਵਾਰ ਨਾ ਉਹਦੀ ਬੈਟਰੀ ਲੋ ਹੋ ਜਾਂਦੀ ਆ।
ਠੀਕ ਹੈ ਜੀ।
ਹਾਂਜੀ ਜਸਪਾਲ ਬਾਈ,
ਹਾਂਜੀ, ਹੋਰ ਜੀ, ਧੰਨਵਾਦ ਜੀ ਤੁਹਾਡਾ ਪਹੁੰਚਣ ਤੇ।
Thank you ਜੀ।
ਹਾਂਜੀ।
ਤੇ ਦੱਸੋ ਫਿਰ ਇਹਦਾ ਰਿਜ਼ਲਟ ਕਿਤੇ ਕਿਹੜੀ ਦੀ ਹੈ, ਇਹਦਾ ਸਾਰੀ ਡਿਟੇਲ ਇਹਦੀ ਦਿਓ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਹੈ, ਇਹਦਾ ਕਿੰਨਾ ਕੁ ਹੈ?
ਫਾਦਰ ਇਹਦਾ ਕੋਹੀਨੂਰ ਹੈ ਜੀ।
ਕੋਹੇਨੂਰ ਕਿਹੜਾ? Lakshmi dairy farm.
Lakshmi dairy farm.
Okay ਜੀ।
ਹਾਂਜੀ।
ਤੇ ਆ ਤੁਸੀਂ ਦੇਖ ਸਕਦੇ ਹੋ ਹਾਈਟ, ਲੈਂਥ ਤੇ ਅਡਰ ਜ਼ਰੂਰ ਇਹਨਾਂ ਦਾ ਗੁੱਝਾ ਜਿਹਾ ਅਡਰ ਰਹਿੰਦਾ। ਤੇ ਬਾਕੀ ਜਸਪਾਲ ਨੂੰ ਕਲੀਅਰ ਪੁੱਛਾਂਗੇ ਕਿ ਵੀ ਕੀ ਕਹਿੰਦਾ। ਅਡਰ ਤਾਂ ਤੁਸੀਂ ਥੱਲੋਂ ਦੇਖ ਹੀ ਸਕਦੇ ਹੋ, ਕੋਈ ਮਾਂ ਤੇ ਚਲੀ ਜਾਵੇ ਉਹਦਾ ਨਹੀਂ ਗੱਲ, ਇਹ ਬਾਪ ਤੇ ਗਈ ਹੋਈ ਹੈ।
ਓਰੀਜਨਲ।
ਬਾਕੀ ਹਾਂ ਜੀ, ਦੱਸੋ ਹੁਣ, ਆ ਜਾਓ ਨੇੜੇ, ਆ ਜਾਓ ਮਾੜਾ
ਹਾਂਜੀ।
ਜਿਹਾ। ਦੱਸੋ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਆ ਜੀ?
ਇਹਦੀ ਮਾਂ ਦਾ ਜੀ ਨਾਰਮਲ ਸਾਢੇ ਤੇਰਾਂ ਚੌਦਾਂ ਕਿਲੋ ਦੁੱਧ।
ਸਾਢੇ ਤੇਰਾਂ, ਮਤਲਬ ਨਾਰਮਲ ਆ ਬਿਲਕੁਲ ਉਹ।
ਹਾਂ, ਮਤਲਬ ਇਦੋਂ ਵੱਧ ਹੈ ਨਹੀਂ ਜੀ ਉਹਦਾ, ਬਸ ਇਹੀ ਦੁੱਧ ਚੌਦਾਂ ਕਿਲੋ ਦੁੱਧ ਵਾਲੀ ਹੈ ਜੀ।
ਹਾਂ, ਮਾਂ ਦਾ ਦੁੱਧ ਉਹ ਸੇਲ ਕਰਦੇ ਤੁਸੀਂ?
ਹਾਂ, ਨਹੀਂ ਹੈਗੀ ਜੀ ਆਪਣੇ ਕੋਲ, ਉਹ ਲੰਬਾ ਦੁੱਧ ਬਹੁਤ ਹੁੰਦੀ ਹੈ ਜੀ, ਆਪ ਛੱਡਣੀ।
ਹੈਗੀ ਆਪਣੇ ਕੋਲ? ਹਾਂ, ਲੰਮਾ ਸਮਾਂ ਦੁੱਧ ਦਿੰਦੀ ਆ।
ਹਾਂ।
ਤੇ ਫਿਰ ਇਹਦਾ ਕਿਵੇਂ ਆ, ਕਿੰਨੀ ਉਮਰ ਹੈ ਇਹਦੀ?
ਇਹਦੀ ਉਮਰ ਹੋ ਗਈ ਜੀ, ਮੰਨ ਲਓ ਤੁਸੀਂ ਤਿੰਨ ਸਾਲ ਪੰਜ ਕੁ ਮਹੀਨੇ ਹੋ ਗਏ ਜੀ।
ਤਿੰਨ ਸਾਲ ਪੰਜ ਮਹੀਨੇ।
ਹਾਂਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਜੀ ਸੱਤ ਮਹੀਨੇ ਵਾਂਗੂ।
ਸੱਤ ਮਹੀਨੇ।
ਹਾਂਜੀ।
ਮਤਲਬ ਤੁਸੀਂ ਤਾਂ ਇਹ ਬਹੁਤ ਛੋਟੀ ਫਿਰ ਉਹਦੇ ਚ ਉਹ ਸਵਾਲ ਹੀ, ਕਿੰਨੀ ਉਮਰ ਸੂਪੀ ਦੀ ਇਹ?
ਬਸ ਆਪਾਂ ਜੀ ਸਾਲ ਦੋ ਕੁ ਸਾਲ ਦੇ ਲਵੇ ਗੱਭਣ ਕਰਾ ਲੈਂਦੇ ਹਾਂ।
ਦੋ ਕੁ ਸਾਲ ਦੇ ਨੇੜੇ ਗੱਭਣ ਹੋ ਜਾਂਦੀ ਹੈ, ਜਾਣੀ ਤੇਈ ਚੌਵੀ ਮਹੀਨੇ ਦੀ ਕਰਾ ਦਿੰਦੇ ਹੋ।
ਹਾਂ, ਇਹ ਤੋਂ ਪਹਿਲਾਂ ਚੌਵੀ ਮਹੀਨਿਆਂ ਦੀ ਗੱਭਣ, ਅਠਾਰਾਂ ਕੁ ਤੋਂ ਬਾਅਦ ਹੀਟਰ ਸ਼ੁਰੂ ਹੋ ਜਾਂਦੀ ਹੈ ਜੀ ਵਧੀਆ ਸੇਵਾ ਨਾਲ।
ਹਾਂ, ਜੇ ਸੇਵਾ
ਆਪਾਂ ਚੌਵੀ ਕੁ ਮਹੀਨਿਆਂ ਤੱਕ ਲੈ ਕੇ ਜਾਂਦੇ ਹਾਂ ਵੀ ਚੱਲ ਗਰੋਥ ਕਰ ਜੂ,
ਥੋੜ੍ਹੀ ਜਿਹੀ ਬੱਚਾਦਾਨੀ ਦੀ ਗਰੋਥ ਹੋ ਜਾਂਦੀ ਆ।
ਨਾਲੇ ਹਾਈਟ ਵੀ ਬਣ ਜਾਂਦੀ। ਹੁਣ ਇਹਦੀ ਹਾਈਟ ਦੇਖੋ ਤੁਸੀਂ।
ਹਾਈਟ ਬਣ, ਹਾਈਟ ਤਾਂ ਇਹਦੀ ਵੈਸੇ ਹੀ ਦਿਖ ਰਹੀ ਹੈ, ਦੇਖੋ ਹਾਈਟ ਦਾ।
ਹਾਂ, ਹਾਈਟ ਬਹੁਤ ਹੁੰਦਾ ਜੀ ਕੋਹੀਨੂਰ।
ਹਾਂ, ਹਾਈਟ ਤਾਂ ਬਹੁਤ ਆ।
ਹਾਂ,
ਦੁੱਧ ਦੱਧ ਬਾਰੇ ਵੀ ਦੱਸੋ ਸਾਰਾ ਜੋ ਵੀ ਹੈ ਰਿਜ਼ਲਟ, ਕਿਉਂਕਿ ਆਪਾਂ ਨੇ ਰਿਜ਼ਲਟ ਦੇਣਾ, ਕਿਤੇ ਚੰਗਾ ਹੈ ਕਿਤੇ ਮਾੜਾ ਹੈ, ਉਹ ਸਾਰਾ ਹੀ ਸਾਹਮਣੇ ਆਉਣਾ ਚਾਹੀਦਾ ਜੋ ਵੀ।
ਇਹਦੀ ਮਾਂ ਦਾ ਜੀ ਹੁਣ ਤੀਜੇ ਸੂਏ ਦੁੱਧ ਰਿਹਾ ਸਾਢੇ ਤੇਰਾਂ ਚੌਦਾਂ ਕਿਲੋ।
ਹਾਂ, ਤੀਜੇ ਸੂਏ, ਮਤਲਬ ਨਾਰਮਲ ਜੇ ਦੁੱਧ ਵਾਲੀ ਉਹ ਜ਼ਿਆਦਾ ਨਹੀਂ ਕੋਈ
ਹਾਂ ਹਾਂ, ਠੀਕ ਹੈ ਜੀ। ਆਮ ਇੰਨੀ ਵੀ ਨਹੀਂ ਛੇਤੀ ਆਪਣੇ ਮਿਲਦੀ।
ਇੰਨੀ। ਹਾਂ,
ਹਾਂ, ਤੇ ਹੁਣ ਬਸ ਉਹ ਲੰਬਾ ਦੁੱਧ ਬਹੁਤ ਦਿੰਦੀ ਹੈ, ਉਹਦੇ ਕਾਰਨ ਰੱਖੀ ਹੋਈ ਹੈ।
ਲੰਮਾ ਸਮਾਂ ਦੁੱਧ ਦਿੰਦੀ ਹੈ,
ਬਰੀਡਿੰਗ ਉਹ ਮੱਝਾਂ ਦੇ ਕਰਦੇ ਜਿਹੜੇ ਲੰਬਾ ਦੁੱਧ ਵਾਲੀਆਂ ਹੁੰਦੀਆਂ ਨੇ।
ਲੰਬੇ ਦੁੱਧ ਵਾਲੀ।
ਹਾਂ,
ਤੇ ਇਹਦਾ ਕਿਵੇਂ ਆ ਰਿਜ਼ਲਟ?
ਇਹਨੇ ਦੁੱਧ ਕੱਢਿਆ ਜੀ ਵਧੀਆ ਸੇਵਾ ਕਰਕੇ, ਖਾਣ ਦੀ ਚੰਗੀ ਹੈ ਜੀ ਇਹ।
ਹਾਂ ਹਾਂ
ਉਦੋਂ ਇੱਕ ਤਾਂ ਗਰਮੀ ਵਾਲੀ ਸੀ ਜਦੋਂ ਜਦੋਂ ਸੂਈ ਹੈ, ਤੇ ਉਹਨੂੰ ਦੁੱਧ ਦਿੱਤਾ ਜੀ ਇਹਨੇ ਪੰਦਰਾਂ ਕਿਲੋ।
ਹਾਂ, ਅੱਛਾ, ਇਹਨੇ ਪੰਦਰਾਂ ਕਿਲੋ ਦੁੱਧ ਪਹਿਲਣ ਨੇ, ਕੋਈ ਮਾੜਾ ਨਹੀਂ, ਪਰ ਹੋਰ
ਹਾਂ ਹਾਂ, ਪੰਦਰਾਂ ਕਿਲੋ ਪਹਿਲਣ ਨੇ। ਨਹੀਂ, ਦੁੱਧ ਪੰਦਰਾਂ ਕਿਲੋ ਰਿਹਾ, ਆਪਦੀ ਮਾਂ ਨਾਲੋਂ ਦੋ ਕਿਲੋ ਪਹਿਲੇ ਸੂਏ ਵਧਾ ਗਈ, ਤੇ ਹਾਈਟ ਲੈਂਥ ਬਹੁਤ ਜ਼ਿਆਦਾ ਵੱਧ ਗਈ ਜੀ।
ਅੱਪ ਕਰ ਗਈ। ਹਾਂ, ਰਿਜ਼ਲਟ ਮਾੜਾ ਨਹੀਂ ਕੁੱਲ ਮਿਲਾ ਕੇ, ਰਿਜ਼ਲਟ ਕੋਈ ਮਾੜਾ ਨਹੀਂ, ਪਰ ਅਡਰ ਕਿ ਨਹੀਂ ਉਹ ਮਾਰ ਖਾ ਰਹੀ ਹੈ।
ਨਹੀਂ, ਰਿਜ਼ਲਟ ਕੋਈ ਮਾੜਾ ਨਹੀਂ ਰਿਹਾ। ਅਡਰ
ਮਤਲਬ ਆਪਾਂ ਇਹ ਵੀ ਨਹੀਂ ਕਹਿੰਦੇ ਵੀ ਲਮਕਵਾਂ ਅਡਰ ਹੋਵੇ, ਪਰ ਫਿਰ ਵੀ ਥੋੜ੍ਹਾ ਜਿਹਾ ਨਾ ਵਪਾਰੀਪਣ 'ਚ ਜਿਹੜਾ ਉਹ ਦਿੱਖ ਚਾਹੀਦੀ ਆ ਅਡਰ ਦੀ।
ਹਾਂ, ਉਹ ਪਹਿਲਾਂ ਆਪਾਂ ਆਪਾਂ ਨੂੰ ਪਤਾ ਹੀ ਹੁੰਦਾ ਜਦੋਂ ਆਪਾਂ ਕੋਹਿਨੂਰ ਲਵਾਉਂਦੇ।
ਹਾਂ, ਵੀ ਇਹ ਇਹਦਾ ਰਿਜ਼ਲਟ ਇੰਨਾ ਆਊਗਾ।
ਸਹੀ ਗੱਲ ਹੈ ਨਾ ਵੀ ਵੀ ਇਹਦਾ ਰਿਜ਼ਲਟ ਕਿਵੇਂ ਦਾ ਆਉਣਾ।
ਹਾਂ, ਕਈ ਤਾਂ ਡਰ ਹੀ ਜਾਂਦੇ ਨੇ। ਇੱਕ ਬੰਦੇ ਕੋਲ ਗੱਭਣ ਹੈ ਤੇ ਉਹ ਹੈਗੀ ਸੱਤ ਮਹੀਨੇ ਦੀ, ਉਹ ਕਹਿੰਦਾ ਮੈਨੂੰ ਤਾਂ ਐਂ ਡਰ ਲੱਗਦਾ ਵੀ ਇਹ ਖਾਲੀ ਹੈ।
ਹਾਂ ਹਾਂ।
ਹੈਂ ਹਾਂ
ਨਹੀਂ, ਮੈਂ ਵੀ ਵਰਿੰਦਰ ਨੂੰ ਫੋਨ ਕਰਿਆ ਸੀ, ਮੈਂ ਵੀ ਟੀਕਾ ਤਾਂ ਲਵਾ ਲਿਆ ਸਾਨੇ ਵੀ ਯਾਰ ਪਹਿਲਾਂ ਹੀ ਬਹੁਤ ਝੋਟੀਆਂ ਆਈਆਂ ਨੇ, ਪਰ ਵੀ ਮਹਾ ਵੀ ਇਹਦਾ ਕੰਮ ਖਰਾਬ ਜਿਹਾ ਲੱਗਦਾ।
ਹਾਂ ਹਾਂ, ਇੱਧਰ ਨੂੰ ਆ ਜਾਓ। ਹਾਂ ਹਾਂ,
ਉਹ ਕਹਿੰਦਾ ਕੋਈ ਗੱਲ ਨਹੀਂ, ਵੀ ਤੁਸੀਂ ਤੁਹਾਨੂੰ ਮਹੀਨੇ ਡੇਢ ਮਹੀਨੇ ਸਾਰਾ ਪਤਾ ਲੱਗ ਜੂ ਸੂਏ ਤੋਂ ਬਾਅਦ।
ਅੱਛਾ,
ਇੱਕ ਦੁੱਧ ਬਹੁਤ ਹੌਲੀ ਹੌਲੀ ਵੱਧਦੀਆਂ ਨੇ ਜੀ।
ਥੋੜਾ ਸਲੋ ਵੱਧਦੀਆਂ ਨੇ।
ਹਾਂ, ਇੱਕੋ ਲੱਤ ਨਹੀਂ ਵੱਧਦੀਆਂ ਹੈਗੀਆਂ, ਡੇਢ ਕੁ ਮਹੀਨੇ ਤੱਕ ਵਧੀਆ ਜਾ ਕੇ ਦੁੱਧ ਬਣਾ ਦਿੰਦੇ।
ਹੂੰ, ਡੇਢ ਮਹੀਨੇ ਦੇ ਜਾ ਕੇ ਦੁੱਧ ਨੂੰ ਪੂਰਾ ਉਹ ਕਰਦੀਆਂ ਨੇ, ਪੂਰੇ ਦੁੱਧ ਤੇ ਜਾਂਦੀਆਂ ਨੇ।
ਹਾਂ ਜੀ ਹਾਂ, ਪੂਰੇ ਦੁੱਧ ਤੇ ਜਾਂਦੇ ਨੇ।
ਠੀਕ ਹੈ ਜੀ।
ਹਾਂ।
ਤੇ ਦੇਖ ਲਓ ਬਈ, ਇਹ ਰਿਜ਼ਲਟ ਦੂਜਾ ਦਿਖਾ ਰਿਹਾ ਤੁਹਾਨੂੰ ਕਿ ਰਿਜ਼ਲਟ ਕੀ ਹੈ, ਕਿਉਂਕਿ ਜੋ ਜੈਨੂਅਨ ਆ ਉਹ ਸਾਹਮਣੇ ਹੈ।
ਹੂੰ ਹੂੰ
ਠੀਕ ਹੈ, ਇਹਦੇ 'ਚ ਕੋਈ ਲਾ ਕੇ ਵਜਾ ਕੇ ਨਹੀਂ, ਜਦੋਂ ਮਰਜ਼ੀ ਜਿਹੜਾ ਮਰਜ਼ੀ ਚੈੱਕ ਕਰ ਸਕਦਾ।
ਫੈਟ ਇਹਦੀ ਸੱਤ ਜ਼ੀਰੋ ਤੇ ਪਲੱਸ ਰਹਿੰਦੀ ਹੈ, ਸੱਤ ਪਲੱਸ।
ਫੈਟ ਪਲੱਸ ਹੈ, ਇਹ ਵੀ ਬਹੁਤ ਪੋਜ਼ਿਟਿਵ ਗੱਲ ਹੈ ਕਿ ਫੈਟ ਉਹਦੀ ਚੰਗੀ ਹੈ।
ਹਾਂ ਹਾਂ ਹਾਂ, ਸੱਤ ਪਲੱਸ ਹੈ ਜੀ।
ਹਾਂ ਹਾਂ,
ਬਾਕੀ ਪਿਛਲੀ ਵਾਰੀ ਝੋਟੀ ਦੇ ਸੂਣ ਤੋਂ ਪਹਿਲਾਂ ਮਾੜਾ ਜਿਹਾ ਇਨਫੈਕਸ਼ਨ ਜਾਂ ਬੱਚੇਦਾਨੀ 'ਚ ਦਿਖਾਈ ਗਈ ਉਹਦੇ।
ਅੱਛਾ, ਇਹ ਵੀ
ਹਾਂ, ਨਹੀਂ, ਸੂਣ ਤੋਂ ਪਹਿਲਾਂ ਜਾਲੇ ਜੂਲੇ ਜੇ ਡਿੱਗੀ ਗਈ ਬਾਹਲੇ, ਪਿੱਛੇ ਬੱਚੇ ਜਿਹੇ ਨਹੀਂ ਬਹੁਤ ਡਿੱਗੇ ਸੀ ਉਹ ਸਾਲ, ਦੇਖੋ ਡੰਗਰਾਂ ਨੇ, ਉਦੋਂ ਦੀ ਗੱਲ ਹੈ।
ਸੂਣ ਤੋਂ ਪਹਿਲਾਂ। ਅੱਛਾ, ਹਾਂ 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 ਹਾਂ, ਇਹ ਉਹਦੇ ਚ ਆ ਗਈ ਸੀ।
ਫਿਰ ਇਹਨੂੰ ਇਹਨੂੰ ਫਿਰ ਨਾ ਬਾਹਲੀ ਸੇਵਾ ਨਹੀਂ ਹੋਈ ਦੀ ਉਦੋਂ।
ਹਾਂ, ਹੂੰ,
ਹੁਣ ਇਸ ਵਾਰ ਤਿਆਰ ਕਰਕੇ ਦੇਖਾਂਗੇ ਵੀ ਕੀ ਕਰ।
ਵੀ ਇੱਕ ਦੂਜੇ ਸੂਏ ਕਿੰਨੇ ਦੁੱਧ ਤੇ ਜਾਂਦੀ ਹੈ।
ਹਾਂ ਹਾਂ
ਬਾਕੀ ਦੇਖੋ ਸਾਰੀਆਂ ਕੁਆਲਿਟੀਆਂ ਹੈਗੀਆਂ ਇਸ 'ਚ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ ਦੁੱਧ ਵਾਲੇ ਪਾਸੋਂ ਵੀ। ਤੇ ਆਰਡਰ 'ਚ ਜ਼ਰੂਰ ਮਾਫ ਕਰ ਰਹੀਆਂ ਨੇ। ਜਿਹੜੀ ਦੇਖੋ ਆ ਨੀਚੇ ਦੇਖੋ ਹੁਣ ਤਾਂ ਤੁਸੀਂ, ਇਹ ਆਪਣੇ ਆਪ ਲੇਟੀ ਬੈਠੀ ਹੈ ਤੇ ਆ ਦੇਖ ਲਓ ਥੱਲੇ ਮਿਲਕ ਵੇਨ ਨੇ ਜਿਹੜੀਆਂ, ਉਹ ਕੱਲੀ ਕੱਲੀ ਦਿਖ ਰਹੀ ਹੈ ਉੱਪਰ।
ਹਾਂ, ਦੁੱਧ ਪੱਖੋਂ ਧਾਰ ਓਕੇ, ਨਾ ਕੋਈ ਟਾਈਟ ਧਾਰ ਨਹੀਂ ਹੈਗੀ ਕੋਈ
ਤੇ ਧਾਰ ਧੂਰ ਕਿਵੇਂ ਹੈ ਇਹਦੀ? ਧਾਰ ਟਾਈਟ ਤਾਂ ਨਹੀਂ ਹੈਗੀ? ਮੈਂ ਕਿਹਾ ਆਰਡਰ ਇੱਕ ਥਣ ਥੋੜੇ ਜਿਹੇ ਉਹ ਨੇ।
ਨਹੀਂ। ਥਣ ਉਹ ਮਾੜਾ ਜਿਹਾ ਮਸਟੈਟਸ ਨਹੀਂ ਹੋ ਜਾਂਦਾ, ਉਵੇਂ ਮਾੜਾ ਹੀ ਹੋ ਗਿਆ ਸੀਗਾ, ਉਹ ਮਾੜੀ ਟੇਢੀ ਹੋ ਗਈ।
ਹਾਂ, ਅੱਛਾ,
ਅਗਲੀ ਵਾਰੀ ਹੋਮੋਪੈਥੀ ਨੇ ਤਾਂ ਕਵਰ ਹੋ ਜੂਗਾ।
ਹਾਂ।
ਹਾਂ,
ਤੇ ਆਹ ਜਿਹੜੇ ਨਿਸ਼ਾਨ ਜੇ ਪਏ ਨੇ ਆਰਡਰ ਤੇ,
ਇਹ ਤਾਂ ਮਾੜਾ ਮੋਟਾ ਬੈਠਣ ਬੁੱਠਣ ਨਾਲ ਕਦੇ ਕੋਈ ਬੱਚਾ ਬੁੱਚਾ ਲਾ ਲਓ ਥਣ ਦਾ।
ਮੂੰਹ ਜਿਹੜਾ ਮੂੰਹ ਮਾਰ ਦਿੰਦਾ ਬੱਚੇ ਦਾ, ਇਹ ਉਹ ਨੇ ਹਨਾ, ਉਹਦੇ ਕੱਟ ਜੇ ਲੱਗੇ ਹੋਏ ਨੇ ਉਹ।
ਹਾਂ, ਉਹ ਚੀਜ਼ਾਂ ਨੇ ਤਾਂ ਬਸ। ਹਾਂ, ਨਹੀਂ ਬਾ ਇੱਕ ਮਾੜਾ ਜਿਹਾ ਆਰਡਰ ਆਰਡਰ ਟੈਟ ਆਉਂਦਾ ਜੀ, ਹੋਰ ਕੋਈ ਘੱਟ ਨਹੀਂ।
ਹਾਂ, ਬਾਕੀ ਐਨ ਟੌਪ ਆ।
ਓਕੇ ਦੀ ਰਿਪੋਰਟ ਹੈ।
ਬਾਕੀ ਆ ਦੇਖ ਲਓ ਜੀ ਹਾਈਟ ਲੈਂਥ ਤਾਂ ਤੁਸੀਂ ਦੇਖ।
ਬੱਚਾ ਇਹਦਾ ਮਰ ਗਿਆ ਦੀ ਇੱਕ ਮਹੀਨੇ ਦਾ ਅਟੈਕ ਹੋ ਕੇ।
ਹਾਂ ਹਾਂ ਹਾਂ
ਆਈਂ ਮਿਲਦੀ ਹੈ, ਪਾੜਾ ਡਿੱਗੋ ਮੁੱਠੀ ਬਸ ਐਂ ਬਹਿ ਜਾਓ, ਉਹਦੀ ਮਿਲ ਪੈਣਾ ਨੇ, ਕੋਈ ਇਹਨੂੰ ਦਿੱਕਤ ਨਹੀਂ ਆਈ ਹੈਗੀ।
ਹਾਂ,
ਹੁਣ ਵੀ ਇਸ ਟਾਈਮ ਗਿਆਰਾਂ ਕਿਲੋ ਦੁੱਧ ਹੈਗਾ।
ਅੱਛਾ, ਮਤਲਬ ਠੰਡੀ ਸੀਲ ਹੈ।
ਹਾਂ, ਹੁਣ ਇਹ ਮਹੀਨੇ ਸਵਾ ਮਹੀਨੇ ਦੀ ਗੱਭਣ ਹੈ। ਏ ਬੀ ਐਸ ਦਾ ਰੈਡੂ ਹੈ ਜਿਹੜਾ ਸੈਕਸਡ ਸੀਮਨ, ਹਾਂ, ਉਹ ਤੋਂ ਗੱਭਣ ਹੈ।
ਅੱਛਾ, ਸੈਕਸ ਸੀਮਨ ਉਹ ਤੋਂ। ਤੋ ਆ ਦੇਖ ਲਓ ਮਿੱਤਰੋ, ਰਿਜ਼ਲਟ ਤੁਹਾਡੇ ਸਾਹਮਣੇ ਹੈ ਜੀ ਕੋਹੇਨੂਰ ਦਾ।
ਹਾਂ।
ਕੱਦ ਕਾਠ ਪੱਖੋਂ ਤਾਂ ਵੈਸੇ ਹੀ ਨਹੀਂ ਮਾਰ ਖਾਂਦੇ ਇਹ, ਤੇ ਸ਼ਰਾਫਤ ਬਹੁਤ ਆ, ਇਹ ਨਹੀਂ ਗੱਲ।
ਹੂੰ ਹੂੰ
ਪਰ ਕੱਲੀ ਇੱਕ ਨੈਗੇਟਿਵ ਪੁਆਇੰਟ ਜਿਹੜਾ ਕੱਲਾ ਉਹ ਆਰਡਰ ਵਾਲਾ ਜ਼ਰੂਰ ਆ, ਇਹ ਨੈਗੇਟਿਵ ਕਹਿ ਲਓ ਜਾਂ ਇਹਨੂੰ ਗੁੱਝਾ ਆਰਡਰ ਕਹਿ ਲਓ ਹਨਾ, ਪਰ ਇਹ ਵਪਾਰ ਪਣ ਚ ਥੋੜਾ ਜਿਹਾ ਉਹ ਕਰ ਜਾਂਦੀ ਆ। ਦੂਜੇ ਸੂਏ ਪਤਾ ਲੱਗ ਜੂ ਵੀ ਕੀ ਕਿੱਥੇ ਕੀ ਕਰਦੀ ਆ।
ਹੂੰ
ਦੁੱਧ ਚੰਗਾ ਕੱਢਿਆ ਕਰ ਸਾਰੀਆਂ ਝੋਟੀਆਂ ਨੇ।
ਉਹ ਬਾਕੀ ਜੋ ਵੀ ਰਿਜ਼ਲਟ ਹੋਊ ਤੁਹਾਨੂੰ ਅੱਗੇ ਦਿਖਾਵਾਂਗੇ ਜੀ। ਸੋ ਧੰਨਵਾਦ ਜੀ ਜਸਪਾਲ ਵੀਰੇ ਤੇ ਰਿਜ਼ਲਟ ਦਿਖਾਉਣ ਲਈ, ਕਿਉਂਕਿ ਲੋਕਾਂ ਨੂੰ ਨੈਗੇਟਿਵ ਪੋਜ਼ਿਟਿਵ ਸਾਰੇ ਹੀ ਪਤਾ ਲੱਗੇ ਕਿ ਕੀ ਹੈ, ਹਨਾ?
ਧੰਨਵਾਦ ਵੀਰੇ। ਹਾਂ ਹਾਂਜੀ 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 ਹਾਂਜੀ।
ਤੇ ਆਪਾਂ ਕੋਈ ਬਣਾ ਕੇ ਨਹੀਂ ਗੱਲ ਕਰਦੇ ਕੋਈ ਵੀ, ਜੇ ਕੋਈ ਆਪਣਾ
ਨਹੀਂ, ਦੁੱਧ ਦੁੱਧ ਬਹੁਤ ਵਧੀਆ ਕੱਢਤਾ, ਹਾਈਟ ਲੈਂਥ ਬਹੁਤ ਆ ਗਈ।
ਹਾਈਟ ਲੈਂਥ ਬਹੁਤ ਆ ਗਈ, ਜਲਦੀ ਗੱਭਣ ਹੋ ਗਈ,
ਆਪਦੀ ਮਾਂ ਆਪਦੀ ਮਾਂ ਨਾਲੋਂ ਲੱਖ ਰੁਪਈਏ ਦੀ ਕੀਮਤ ਵੱਧ ਹੈ।
ਕੀਮਤ ਵੱਧ ਆ, ਇਹ ਵੀ ਗੱਲ ਹੈ।
ਇੱਕ ਟੀਕੀ ਲਾਇਆ ਆਪਾਂ ਨੇ।
ਹਾਂ, ਸਹੀ ਗੱਲ ਹੈ।
ਹਾਂ, ਤੇ ਅੱਗੇ ਇਹ ਪੰਦਰਾਂ ਕਰ ਗਈ, ਗਾਹਾਂ ਬੱਚੇ ਹੋਰ ਸੁਧਾਰ ਨਾਲ ਦਊਗੀ।
ਜੇ ਬਰੀਡ ਤੇ ਕੰਮ ਕਰਾਂਗੇ ਤਾਂ ਕੰਮ ਤਾਂ ਆਊਗਾ,
ਹਾਂ, ਉਹ ਤਾਂ ਆਉਣੀ ਆਉਣਾ ਜੀ। ਜਿਹੜਾ ਟਾਈਮ ਖਰਾਬ ਕਰਿਆ ਉਹ ਕਿਸੇ ਨਾ ਕਿਸੇ ਟਾਈਮ ਤੇ ਮੂਹਰੇ ਆਊਗਾ।
ਕੱਲਾ ਕਿਸੇ ਟਾਈਮ ਉਹ ਉਹਨੇ ਦਿਖਣਾ ਹੀ ਹੈ।
ਹਾਂ, ਹਾਈਟ ਦੇਖੋ ਇਹਦੀ ਕਿੰਨੀ ਹੈ, ਹਜੇ ਵਧੀ ਜਾਂਦੀ ਹੈ ਜੀ, ਚਾਰ ਦੰਦੀ ਹੈ ਇਹ।
ਆਹ ਦੇਖੋ ਤੁਸੀਂ ਹਾਈਟ। ਹਾਂ, ਇਹ ਕਿਹੜਾ ਪੂਰੀ ਹੋ ਗਈ, ਸਹੀ ਗੱਲ ਹੈ।
ਇਹ ਕਿਹੜਾ ਹਜੇ ਪੂਰੀ ਹੋ ਗਈ। ਹਾਂ,
ਹਜੇ ਤਾਂ ਇਹਨੇ ਹੋਰ ਟਾਈਮ ਇਹਦਾ ਪਿਆ।
ਪੰਜ ਸਾਲ ਤੱਕ ਦਾ ਗਰੋਥ, ਪੰਜ ਸਾਲ ਤੱਕ ਦਾ ਗਰੋਥ ਕਰਦੀ ਹੈ ਡੰਗਰ।
ਬਾਕੀ ਆ ਕਰਦੇ ਕਰਦੇ ਆ ਤੁਸੀਂ ਹਾਈਟ ਲੈਂਥ। ਨਵਾਉਣ ਨਮੂਣ ਵਾਲਾ ਕੰਮ ਹੁਣ ਬਾਈ ਸਰਦੀ 'ਚ ਘੱਟ ਹੀ ਹੁੰਦਾ ਹੈ ਨਾ।
ਹਾਂ।
ਇੱਕ ਉਹ ਐਫ ਐਮ ਡੀ ਕਰਕੇ ਕਈ ਦੇ ਪਸ਼ੂਆਂ ਦੇ ਨਹੀਂ ਜਾਈਦਾ ਨੇੜੇ ਅੱਜ ਕੱਲ੍ਹ, ਤਾਂ ਹੀ ਵੀਡੀਓ ਆਪਾਂ ਉਨੀ ਉਨੀ ਕੀ ਪਾਉਂਦੇ ਹਾਂ ਜਿੰਨੀ ਕੀ ਜਾਇਜ਼ ਹੈ, ਕਿਉਂਕਿ ਐਫ ਐਮ ਡੀ ਕਿਤੇ ਚਲੇ ਗਏ ਪੈਰ ਲੈ ਕੇ ਉਹ ਸਾਲੀ ਅੱਜ ਕੱਲ੍ਹ ਦਿੱਕਤ ਹੈ, ਤੇ ਉਹ ਤੋਂ ਬਚਤ ਵੀ ਰੱਖਣੀ ਚਾਹੀਦੀ ਹੈ। ਸੋ ਧੰਨਵਾਦ ਜੀ ਸਾਰੇ ਭਰਾਵਾਂ ਦਾ ਜੁੜਨ ਲਈ।